ਤੇ ਜੋ ਹੈਪਨਿੰਗ
ਸੀਨੀਅਰ ਅਧਿਕਾਰੀ, ਮੇਰੀ ਗੱਲ ਸੁਣੋ, ਅਸੀਂ ਸਿਵਲ ਸਰਜਨ ਨੂੰ ਫੋਨ ਕੀਤਾ, ਸਿਵਲ ਸਰਜਨ ਨੇ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਿਆ। ਸਰਕਾਰ ਦੀਆਂ ਹਦਾਇਤਾਂ ਨੇ ਵੀ ਓਪੋਜੀਸ਼ਨ ਦੇ ਬੰਦਿਆਂ ਦੇ ਫੋਨ ਨਹੀਂ ਚੱਕਣੇ। ਪਾਣੀ ਅਸੀਂ ਆਫ ਸਭ ਨੋਟਿਸ ਹੈ, ਐਸਐਮਓ ਨੂੰ ਵੀ ਨੋਟਿਸ ਹੈ। ਮੈਨੂੰ ਤਾਂ ਤੁਹਾਨੂੰ ਨਹੀਂ ਪਤਾ, ਤੁਸੀਂ ਤੁਹਾਡਾ ਦਾਰਾ ਨਹੀਂ ਹੈ, ਅਸੀਂ ਜਾਗਦੇ ਹਾਂ। ਉਹਨਾਂ ਦੇ ਨੋਟਿਸ ਆ, ਉਹਨਾਂ ਨੂੰ ਸਭ ਪਤਾ। ਜਦੋਂ ਉਹਨਾਂ ਨੂੰ ਕਿਆ ਇੱਥੇ ਦੇ ਡਾਕਟਰ ਨੇ ਆਪਣੇ ਐਸਐਮਓ ਨੇ ਸਿਵਲ ਸਰਜਨ ਨੂੰ ਨਹੀਂ ਦੱਸਿਆ? ਹੋਇਆ ਹੀ ਹੋਊਗਾ ਗੇਟ ਦਾ ਅੰਦਰੋਂ ਡਾਕਟਰ ਦਾ ਏਸੀ ਪਾਣੀ ਟੈਂਕੀ
ਏਸੀ ਦਾ ਜਿਹੜਾ ਬਾਹਰਲਾ ਕੰਪਰੈਸ਼ਰ ਲੱਗਾ ਹੁੰਦਾ ਸੀ ਤੇ ਇੱਥੇ ਜਿਹੜਾ
ਅਤੇ ਏਸੀ ਦਾ ਬਾਹਰੋਂ ਹੀ ਲੈ ਕੇ ਚੱਕ ਕੇ
ਆ ਬਾਹਰੋਂ ਹੀ ਲੱਗਾ ਪੱਟ ਕੇ।
ਪੱਟ ਕੇ ਲੈ ਗਏ ਹੋਏ ਆ ਜੀ ਬਾਹਰੋਂ ਹੀ। ਦੇਖ ਸਕਦੇ ਹੋ ਹਾਲਾਤ ਕਿਹੋ ਜਿਹੇ ਬਣੇ ਹੋਏ ਆ ਜੀ, ਹਾਲਾਤ ਦੇਖ ਸਕਦੇ ਹੋ, ਬੂਹੇ ਤੱਕ ਖੋਲੇ ਹੋਏ ਆ ਸਾਰੇ, ਕੱਚ ਦੀ ਬਾਰੀਆਂ ਜੀ ਇੱਥੇ ਤੋੜੇ ਹੋਏ ਆ ਚੋਰਾਂ ਨੇ।
ਤੁਸੀਂ ਇਹ ਦੇਖ ਸਕਦੇ ਹੋ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਮੱਲਾ ਕਲੀਨ ਦੇ
ਆ
ਦੱਸਦੇ ਕੰਧ ਟੱਪ
ਬਾਹਰ।
ਲਓ ਜੀ,
ਕੇ, ਕੰਧ ਤੋੜ ਕੇ ਟੱਪ ਕੇ ਜਿਹੜਾ ਅੰਦਰ
ਆ ਲਓ,
ਹੂੰ
ਵੜਦੇ ਆ ਤੇ ਉਸ ਤੋਂ ਬਾਅਦ ਦੱਸਦੇ ਕਿ
ਆ ਘੋੜੇ ਵੱਜੇ ਇੱਥੇ,
ਹੂੰ
ਚੋਰੀਆਂ ਨੂੰ ਵਾਰਦਾਤਾਂ ਦਿੰਦੇ ਆ ਜੀ।
ਇੱਥੇ ਘੋੜੇ ਵੱਜੇ ਆ। ਆਹ ਦੇਖੋ ਇੱਥੇ ਹਾਲਾਤ, ਕਿੱਡੀ ਕਿੱਡੀ ਬੂਟੀ ਆ।
ਅੱਛਾ, ਸਰਕਾਰੀ ਜਗ੍ਹਾ ਸਾਰੀ ਉੱਦਾਂ
ਇਹ ਸਾਰੀ ਸਰਕਾਰੀ ਜਗ੍ਹਾ।
ਤੇ ਸਰਕਾਰ ਸੁਧਾਰ ਕਿਉਂ ਨਹੀਂ ਕਰਦੀ ਹੈਗੀ?
ਇਹ ਸਰਕਾਰ ਨੂੰ ਪੁੱਛੋ ਸਰ, ਅਸੀਂ ਤਾਂ ਤੁਹਾਨੂੰ ਦਿਖਾਉਂਦੇ ਪਏ, ਲਾਈਵ ਦਿਖਾਉਂਦੇ ਪਏ ਆ। ਸਰਕਾਰ ਨੂੰ ਪੁੱਛੋ। ਉਹ ਦੇਖੋ, ਉਹਦੇ ਉਹਨੇ ਭਾਂਡੇ ਧੋਣ ਦਾ ਜੁਗਾੜ ਬਣਾਇਆ
ਲੋ ਜੀ, ਸਰਕਾਰ ਉੱਤੇ ਵੱਡੇ ਵੱਡੇ ਜਿਹੜੇ ਸਵਾਲ ਖੜੇ ਕਰਤੇ ਹੋਏ ਇਹਨਾਂ ਨੇ ਜੀ, ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਵੱਡੇ ਸਵਾਲਾਂ ਦੇ ਨਾਲ ਮੱਲਾ ਕਲੀਨਿਕ।
ਆ। ਬਾਹਰ ਮੱਛੀ ਮਾਰਕੀਟ ਆ ਤੇ ਉਹ ਸਾਰਾ ਫਿਰ ਕੁੱਤੇ ਜਦੋਂ ਕੋਈ ਚੀਜ਼ ਚੁੱਕਦੇ, ਉਹਨਾਂ ਨੂੰ ਸੇਫਟੀ ਤਾਂ ਚਾਹੀਦੀ ਨਾ ਬਹਿ ਕੇ ਖਾਣ ਨੂੰ, ਉਹ ਇੱਥੇ ਆ ਜਾਂਦੇ ਕਿਉਂਕਿ ਇਹ 2 ਵਜੇ ਬੰਦ ਹੋ ਜਾਂਦਾ।
ਹੂੰ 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 ਹੂੰ
ਇਹ ਸਾਰੇ ਹਾਲਾਤ ਤੁਹਾਡੇ ਸਾਹਮਣੇ ਨੇ।
ਦੇਖ ਸਕਦੇ ਵੱਡੇ।
ਸਾਡੇ ਤੇ ਕਹਿਣ ਤੇ ਯਕੀਨ ਨਾ ਕਰੋ, ਤੁਸੀਂ ਲਾਈਵ ਤੇ ਯਕੀਨ ਕਰੋ।
ਹੂੰ ਹੂੰ ਤੁਸੀਂ ਆ ਦੇਖ ਸਕਦੇ ਹੋ ਇਹ
ਤੁਹਾਨੂੰ ਦਿਖਾਣੇ ਪਏ, ਲਾਈਵ ਦਿਖਾਣੇ ਪਏ। ਆਹ ਪਿਛਲਾ ਪਾਸਾ ਇਹਦਾ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਇਸ ਵਕਤ ਮਾਹੌਲ ਕਿਹੋ ਜਿਹਾ ਬਣਿਆ ਹੈ।
ਵੱਡੀਆਂ ਤਸਵੀਰਾਂ, ਤੁਸੀਂ ਲਾ ਦੇਖ ਸਕਦੇ ਹੋ ਕਿੰਨੇ ਕੁ ਇੰਨਾ ਕੁ ਮਾਹੌਲ ਖਰਾਬ ਹੋਇਆ ਪਿਆ।
ਸੋ ਇਹ ਆਮ ਆਦਮੀ ਪਾਰਟੀ ਦਾ ਕਲਿਨਿਕ ਹੈ ਜੀ, ਦੇਖ ਸਕਦੇ ਹੋ ਹਾਲਾਤ ਪੂਰੇ ਆਲੇ ਦੁਆਲੇ ਜਿਹੜਾ ਜੰਗਲ ਲਈ ਘੇਰਿਆ ਹੋਇਆ ਜੀ, ਦੇਖ ਸਕਦੇ ਹੋ।
ਆਹ ਟੀਕੇ ਦੇਖ ਸਕਦੇ ਹੋ, ਇਹ ਟੀਕੇ ਨਸ਼ੇੜੀਆਂ ਵੱਲੋਂ ਟੀਕੇ ਵੀ ਸੁੱਟੇ ਗਏ ਹੋਏ ਆ। ਇਹ ਵੱਡੀਆਂ ਤਸਵੀਰਾਂ ਮੱਲਾ ਕਲੀਨ ਦੇ ਬੈਕ ਸਾਈਡ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਉਹਦੀ ਬੈਕ ਸਾਈਡ ਦੇ ਇਹ ਟੀਕੇ, ਸਰਿੰਜਾਂ ਸੁੱਟੀਆਂ ਪਈਆਂ।
ਇਹ ਤੋਂ ਹੋਰ ਤੁਹਾਨੂੰ ਇਹਨਾਂ ਦੀ ਨਲਾਇਕੀ ਕੀ ਦਿਖਾਈਏ?
ਹੂੰ ਹੂੰ ਮਾਨ ਸਰਕਾਰ ਵੱਲੋਂ ਕਹਿੰਦਾ ਬਣਿਆ ਪਿਆ ਮੱਲਾ ਕਲੀਨਿਕ।
ਆਜੋ ਉਧਰ ਤੁਹਾਨੂੰ ਦਿਖਾਈਏ।
ਦੇਖ ਸਕਦੇ ਸਕੂਲ ਦੇ ਸਾਹਮਣੇ ਹਾਲਾਤ ਦੇਖ ਸਕਦੇ ਮੱਲਾ ਕਲੀਨਿਕ ਦੇ ਕੀ ਹਾਲਾਤ ਹੈ।
ਤੇ ਹੋਰ ਵੀ ਸਟਾਫ ਹੈ ਇਸ ਵਕਤ ਤੇ ਆਹ ਮਾਹੌਲ ਇਸ ਵਕਤ ਜਿਹੜਾ ਦੇਖ ਸਕਦੇ ਹੋ ਜੀ ਪੂਰਾ।
ਨਸ਼ੇੜੀਆਂ ਨੇ ਅੱਡਾ ਬਣਾਇਆ ਹੋਇਆ ਪੂਰਾ ਅੱਡਾ ਟੀਕੇ ਲਾਉਣ ਵਾਸਤੇ।
ਦੱਸ ਹੋ ਜਾ ਅੱਗੇ ਯਾਰ, ਤੁਸੀਂ ਹੋ ਜਾ।
ਤੁਸੀਂ ਇਹ ਦੇਖ ਸਕਦੇ ਵੱਡੀਆਂ ਤਸਵੀਰਾਂ ਜਲੰਧਰ ਵਿੱਚ।
ਇਹ ਬੈਕ ਸਾਈਡ ਹੈ ਜੀ।
ਇਹ
ਇਹ ਦੇਖ ਲਓ ਹਾਲਾਤ ਇਸ
ਇਹ ਜਸਟ
ਦੇਖੋ ਜੀ, ਇੱਧਰ
ਵਕਤ ਦੇ ਜੀ ਕਿਹੋ ਜਿਹੇ ਬਣੇ ਹੋਏ ਆ।
have a look
ਹੂੰ
ਆ ਜਾੜਾ ਜੰਗਲ ਹੈ ਤੇ ਨਾਲ
ਕਿ ਕੀ ਸਿਸਟਮ ਹੈਗਾ ਤੇ ਇਹਦੀ
ਹੂੰ
ਹੀ ਦੱਸਦੇ ਕਿ ਆ ਕਲੀਨਿਕ ਦੀ
ਇੱਧਰ ਆਓ,
ਸਿਕਿਉਰਿਟੀ ਕਿਸ ਤਰ੍ਹਾਂ ਲੈ
ਕੰਧ ਹੈ।
ਹੂੰ
ਸਕਦੇ ਹਾਂ।
ਸੋ ਇੱਥੋਂ ਦੱਸਦੇ ਕਿ ਚੋਰ ਜਿਹੜੇ
ਆਹ ਦੇਖੋ, ਆਹ ਪਿੱਛੇ ਕਮਰੇ ਨੇ।
ਹੂੰ
ਆਹ ਦੇਖੋ ਕਿੱਦਾਂ ਇੱਥੇ ਸਾੜਿਆ ਹੋਇਆ ਉਹਨਾਂ ਨੇ
ਟੱਪ ਕੇ ਆਉਂਦੇ ਆ, ਪਿੱਛੋਂ ਜਿਹੜੀ ਕੰਧ ਤੋੜੀ ਆ ਇਸ ਵਕਤ
ਹੂੰ
ਸਮਾਨ।
ਦੇਖ ਸਕਦੇ ਹੋ।
ਹੂੰ
ਇਹਦੇ ਪਿੱਛੇ ਨਸ਼ੇੜੀਏ ਨੇ,
ਨਹੀਂ, ਇਹ ਬੈਕ ਸਾਈਡ ਹੈ।
ਸਰ, ਬੈਕ ਸਾਈਡ ਆ
ਹੂੰ
ਇੱਥੇ ਆਮ ਤੌਰ ਲੋਕੀ ਆਫ ਐਂਡ ਔਨ
ਠੀਕ ਆ। ਇੱਥੇ ਸੱਪ ਸੁੱਪ ਨਿਕਲਦੇ ਨੇ।
ਹੂੰ
ਰਾਤ ਵੇਲੇ ਕਈ ਵਾਰੀ ਹਟਾਈਦਾ, ਪਰ ਉਹ
ਔਰ ਡਾਕਟਰ ਦੱਸਦੀ ਸੀ ਸਾਨੂੰ, ਕਹਿੰਦੀ
ਹੂੰ
ਪਬਲਿਕ ਦਾ ਆਦਮੀ ਕਿੰਨਾ ਕੁ ਹਟਾ ਸਕਦਾ?
ਦੋ ਤਿੰਨ ਵਾਰੀ ਸੱਪ ਇੱਧਰ ਮੇਰੇ ਆ ਗਏ ਮੋਹਰੇ।
ਇੱਥੇ ਸਿਕਿਉਰਿਟੀ ਦਾ ਬੰਦਾ
ਅੱਛਾ ਜੀ।
ਇੱਥੇ ਕੁੱਤੇ ਮੀਟ ਮੂਟ ਲੈ ਕੇ
ਜ਼ਰੂਰ ਚਾਹੀਦਾ।
ਈਵਨ ਘੁੰਮ ਗਿਆ।
ਆਉਂਦੇ ਆ।
ਹੂੰ
ਇਹ ਪਰਸੋਂ ਚੌਥ ਦੀ ਗੱਲ ਆ, ਡਾਕਟਰ ਮੈਨੂੰ ਦੱਸ ਰਹੇ ਸੀ, ਕਹਿੰਦੀ ਮੈਂ ਸਵੇਰੇ ਜਦੋਂ ਆਈ ਤੇ ਇੱਕ ਕੁੱਤਾ ਕਿਸੇ ਜਾਨਵਰ ਦਾ ਸਿਰ ਲਾ ਕੇ ਦਰਵਾਜ਼ੇ ਤੇ ਉੱਥੇ ਸੁੱਟਿਆ ਹੋਇਆ ਸੀ ਉਹਨੇ।
ਅੱਛਾ ਜੀ, ਮਤਲਬ ਇੰਨੀ।
ਤੇ
ਜਾੜਿਆ ਨਸ਼ੇੜੀ ਆਉਂਦੇ ਇੱਥੇ, ਕੀ ਲੋਕੀ ਇੱਥੇ ਉਹਨਾਂ ਦੇ ਡਰ ਦੇ ਮਾਰੇ ਨਹੀਂ ਇੱਥੇ ਆਉਣਗੇ ਲੋਕ, ਦਵਾਈ ਦਵਾਈ ਲੈਣਗੇ ਫਿਰ।
ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਲਾਈਵ ਦਿਖਾਤਾ। ਲੋਕ ਡਾਕਟਰ ਸੇਫ ਨਹੀਂ, ਲੇਡੀ ਡਾਕਟਰ ਹੈ ਤੇ ਨਸ਼ੇੜੀਆਂ ਦੇ ਵਿੱਚ ਤੁਸੀਂ ਦੱਸੋ ਸਾਡੀ ਧੀ ਭੈਣ ਕੋਈ ਸੇਫ ਹੋਏਗੀ?
ਹੂੰ
ਤੇ ਉਹ ਵੀ ਸਾਡਾ ਪਰਿਵਾਰ ਦੀ ਬੱਚੀ ਹੈ ਨਾ ਜਿਹੜੀ ਇੱਥੇ ਡਾਕਟਰ ਹੈ।
ਹੂੰ
ਤੇ ਉਹਨਾਂ ਨੇ ਕੰਪਲੇਂਟ ਨਹੀਂ ਕੀਤੀ ਆਪਣੇ ਸੀਨੀਅਰ ਨੂੰ?
ਉਹਨਾਂ ਨੇ ਦੋ ਵਾਰੀ ਪੁਲਿਸ ਨੂੰ ਸਟੇਟਮੈਂਟ ਦਿੱਤੀ ਹੋਈ ਹੈ।
ਹੂੰ ਹੂੰ
ਸੀਨੀਅਰਸ ਨੂੰ ਪਤਾ, ਅਖਬਾਰਾਂ 'ਚ ਆ ਗਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਸਰਕਾਰ ਸੁੱਤੀ ਪਈ ਹੈ।
ਨਹੀਂ, ਤੁਸੀਂ ਇੱਕ ਕਹਿੰਦੇ ਨਾ ਕੰਧ ਵੀ ਕੀਤੀ, ਉਹ ਕਿਹਨੇ ਕੀਤੀ?
ਆਹ ਸਾਹਮਣੇ ਕੰਧ ਹੀ ਹੈ ਜੀ, ਆਹ ਕੰਧ ਤੋੜੀ ਸੀ।
ਅੱਜ ਇਹ ਤਾਂ ਚਲੋ ਮੈਨੂੰ ਦਿਖਾਓਗੇ ਨਾ ਇਹ ਕੰਧ?
ਜਿਹਨੂੰ ਕਹਿੰਦੇ ਆ ਜੀ।
ਅੱਛਾ।
ਕੰਧ ਚੋਰਾਂ ਨੇ ਤੋੜ ਕੇ ਇਹ ਡਾਕਟਰ ਦੇ ਕਮਰੇ 'ਚੋਂ ਏਸੀ ਚੋਰੀ ਕੀਤਾ।
ਸੋ ਲੋ ਜੀ, ਦੇਖ ਲਓ ਜੀ, ਕੰਧ ਤੋੜ ਕੇ ਤੇ ਅੰਦਰ ਵੜ ਗਏ ਸੀ ਚੋਰ, ਤੇ ਉਸ ਤੋਂ ਬਾਅਦ ਦੇ ਹਾਲਾਤ ਦੇਖ ਲਓ ਜੀ।
ਕੰਧ ਤੋੜ ਕੇ ਚੋਰ ਏਸੀ ਲੈ ਗਏ, ਇਨਵਰਟਰ ਦੀ ਬੈਟਰੀ ਲੈ ਗਏ, ਪਾਣੀ ਦੀ ਟੈਂਕੀ ਲੈ ਗਏ।
ਤੇ ਸਾਰਾ ਸਮਾਨ ਲੈ ਕੇ ਚੋਰ ਫਰਾਰ ਹੋ ਚੁੱਕੇ।
ਦੋ ਵਾਰੀ ਚੋਰੀ ਹੋਈ ਇੱਥੇ।
ਮਤਲਬ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਇਸ ਬਾਰੇ?
ਪ੍ਰਸ਼ਾਸਨ ਨੂੰ ਤਾਂ ਇਸ ਏਰੀਆ 'ਚ ਪਤਾ ਨਹੀਂ ਪੁਲਿਸ ਹੈਗੀ ਵੀ ਹੈ ਕਿ ਨਹੀਂ।
ਅੱਛਾ ਜੀ।
ਨਾਲ ਹੀ ਥਾਣਾ ਜੀ ਇੱਕ ਨੰਬਰ।
ਕੋਈ ਥਾਣਾ 8 'ਚ ਪੈਂਦਾ, ਇਹ ਏਰੀਆ 8 ਨੰਬਰ 'ਚ ਹੈ।
ਜੀ ਭਾਵੇਂ
ਅਗਰ ਇੱਕ ਨੰਬਰ 'ਚ ਕੋਈ ਵਾਰਦਾਤ, ਥਾਣੇ ਦੇ ਅੰਦਰ ਕੋਈ ਵਾਰਦਾਤ ਹੋ ਜਾਏ ਨਾ, ਤੇ ਉਹਨੂੰ 8 ਨੰਬਰ ਨੇ ਕਵਰ ਕਰਨਾ, ਇੱਕ ਨੇ ਨਹੀਂ ਕਰਨਾ, ਕਿਉਂਕਿ ਇਹ ਇੱਕ 8 ਦੇ ਅੰਡਰ ਆ।
ਉਹ ਵੀ 8 ਨੰਬਰ ਪੈਂਦਾ, ਇੱਕ ਨੇ ਨਹੀਂ ਕਰਨਾ। ਹੂੰ
ਅਸੀਂ ਇਹਦੀਆਂ ਰਿਕੁਐਸਟ ਵੀ ਸੀਪੀ ਸਾਹਿਬ ਨੂੰ ਦੇ ਚੁੱਕੇ ਹਾਂ ਵੀ ਇਹਨੂੰ 8 ਦੇ ਏਰੀਏ ਨੂੰ ਇੱਕ 'ਚ ਕੀਤਾ ਜਾਵੇ, ਕਿਉਂਕਿ ਇੱਕ ਨੰਬਰ ਨੇੜੇ ਆ।
ਇੱਕ 'ਚ ਕੀਤਾ ਜਾਵੇ, ਕਿਉਂਕਿ ਥਾਣੇ ਆਉਣ ਨੂੰ ਵੀ ਘੰਟਾ ਲਾ ਦਿੰਦੇ ਪੁਲਿਸ।
ਹਾਂਜੀ, ਤੇ ਜਦੋਂ ਥਾਣੇ ਜਾਈਦਾ, ਉਹ ਕਹਿੰਦੇ ਸਾਡੇ ਕੋਲ ਸਟਾਫ ਹੈ ਨਹੀਂ। ਫੋਕਲ ਪੁਆਇੰਟ ਚੌਂਕੀ ਦੇ ਅੰਦਰ ਆਂਦਾ, ਉਹ ਕਹਿੰਦੇ ਸਾਡੇ ਕੋਲ ਬੰਦੇ ਹੀ ਚਾਰ ਆ।
ਤੁਸੀਂ ਉਹਨੂੰ ਪੁਲਿਸ ਨੂੰ ਫੋਨ ਕੀਤਾ ਸੀ?
ਨਹੀਂ, ਹੁਣ ਅਸੀਂ ਪੁਲਿਸ ਨੂੰ ਨਹੀਂ ਕੀਤਾ ਫੋਨ, ਚੋਰੀਆਂ
ਹੂੰ।
ਸਟਾਫ ਗਿਆ ਕਿੱਥੇ?
ਤਾਂ ਪਹਿਲਾਂ ਹੋ ਰਹੀਆਂ ਹੋਈਆਂ।
ਗਨਮੈਨ ਲਾਤੇ ਸਾਰੇ ਫਿਰ ਇੱਧਰ ਉੱਧਰ।
ਹਾਂਜੀ, ਇਹ ਤੇ ਹੁਣ ਸੀਪੀ ਸਾਹਿਬ ਦੱਸ ਸਕਦੇ ਜਾਂ ਡੀਜੀਪੀ ਸਾਹਿਬ ਦੱਸ ਸਕਦੇ
ਸਟਾਫ ਗਿਆ ਕਿੱਥੇ?
ਨਹੀਂ, ਤੁਸੀਂ ਇੱਥੇ ਮੌਕਾ ਦੇਖਿਆ ਆ
ਜੀ।
ਮਹੱਲੇ ਦੇ ਪ੍ਰਧਾਨ ਵੀ ਗਨ
ਕੇ ਕਿ ਡਾਕਟਰ ਸਾਹਿਬ ਨੇ ਕਿਹਾ ਸੀ? ਕਿੰਨੇ ਕਿਹਾ ਸੀ ਇੱਥੇ ਆਉਣ ਨੂੰ ਆਪਾਂ ਨੂੰ?
ਕਿਹਨੂੰ?
ਇੱਥੇ ਮੌਕਾ ਦੇਖਿਆ ਤੁਸੀਂ ਆ ਕੇ?
ਨਹੀਂ, ਅਸੀਂ ਤੇ ਇੱਥੇ ਦੋ ਵਾਰੀ ਆਪਣਾ ਪੁਲਿਸ ਨੂੰ ਆਪ ਕੰਪਲੇਂਟ ਕਰ ਚੁੱਕੇ ਹਾਂ।
ਮੋਤਵਾਰ ਵਿਅਕਤੀ ਉਹ ਆ ਸਕਦੇ ਮਹੱਲੇ 'ਚ।
ਯਾਰ ਕੰਮ ਗੱਲ ਸੁਣ ਲਾ ਤੂੰ।
ਅਸੀਂ ਇੱਥੇ ਦੇ ਵਾਸੀ ਹਾਂ,
ਹੂੰ ਹੂੰ
ਬਸ ਡਾਕਟਰ ਨੇ ਕਿਹਾ।
ਅਸੀਂ ਇੱਥੇ ਦੇ ਵਾਸੀ ਹਾਂ।
ਹੂੰ।
ਦੇਖੋ, ਇਹ ਜਿਹੜੀ ਚੀਜ਼ ਹੈਗੀ ਆ, ਇਹ ਪਬਲਿਕ ਵਾਸਤੇ ਹੈ, ਸਰਕਾਰ ਨੇ ਦਿੱਤੀ ਹੈ, ਵਧੀਆ,
ਸੋ ਦੇਖ ਸਕਦੇ ਹੋ ਬਾਹਰ
ਹੂੰ।
ਲੇਕਿਨ ਇਹਦੀ ਸਿਕਿਉਰਿਟੀ ਤਾਂ ਰੱਖੋ, ਸੇਫਟੀ ਤਾਂ ਰੱਖੋ।
ਨਹੀਂ, ਡਾਕਟਰ
ਨਹੀਂ, ਇਹਨੂੰ ਜਿਹੜੀਆਂ ਡੈਫੀਸ਼ੀਐਂਸੀ ਇਹਨਾਂ ਨੂੰ ਰਿਮੂਵ ਕੀਤਾ ਜਾਏ, ਇਹਦੀ ਸਿਕਿਉਰਿਟੀ ਜਿਹੜੀ ਦਿੱਤੀ ਜਾਏ।
ਘੇਰਿਆ ਹੋਇਆ ਤੁਸੀਂ। ਹੂੰ ਹੂੰ
ਇੱਥੇ ਜੋ ਮਤਲਬ ਹੈਗਾ ਐਟਮੋਸਫੀਅਰ ਅਨਫੇਵਰੇਬਲ, ਉਹਦੇ ਲਈ ਥੋੜ੍ਹੀ ਜਿਹੀ ਸਾਨੂੰ ਉਹਦੇ ਦਿੱਤੀ ਜਾਏ, ਸਿਕਿਉਰਿਟੀ ਦਿੱਤੀ ਜਾਏ।
ਜੀ। ਹੂੰ ਹੂੰ
ਇੱਥੇ ਹੁਣ ਬੰਦਾ ਇੱਥੇ ਪਿਸ਼ਾਬ ਕਰਕੇ ਗਿਆ, ਇਹ ਪਿਸ਼ਾਬ ਘਰ ਨਹੀਂ ਹੈਗਾ ਸੀ, ਉਹਨੂੰ ਮਨਾ ਕੀਤਾ, ਪ੍ਰਾਰਥਨਾ ਕੀਤੀ ਕਿ ਅੱਗੇ ਤੋਂ ਨਾ ਆਈ ਜੀ।
ਅੱਛਾ, ਇੱਥੇ ਹੀ। ਹੂੰ ਹੂੰ ਹੂੰ
ਇਹਦਾ ਜਿਹੜਾ ਸਿਸਟਮ ਜਿਹੜਾ ਹੈਗਾ ਡਿਸਪੈਂਸਰੀ ਦਾ, ਉਹ ਡਿਸਪੈਂਸਰੀ ਦਾ ਰੂਪ ਦਿੱਤਾ ਜਾਏ।
ਹੂੰ
ਸਾਡੀ ਸੋਚ ਇਹ ਇੱਥੋਂ ਦੇ ਵਾਸੀਆਂ ਦੀ, ਸਾਡੀ ਲੇਬਰ ਜਿਹੜੀ ਇੱਥੇ ਆਉਂਦੀ ਆ, ਉਹਨੂੰ 10 ਰੁਪਇਆਂ ਦੀ ਪਰਚੀ ਦੇ ਨਾਲ ਬੜੇ ਆਰਾਮ ਨਾਲ ਉਹਨੂੰ ਫੇਵਰ ਮਿਲਦੀ ਹੈ।
ਜੀ।
ਉਹਦੇ 'ਚ ਅੱਛਾ ਹੈਗਾ, ਗਰੀਬ ਜਨਤਾ ਲਈ ਹੈ, ਇਹ ਹੋਣੀਆਂ ਵੀ ਚਾਹੀਦੀਆਂ।
ਹੂੰ
ਜਿਹੜੀ ਖੁੱਲ੍ਹ ਗਈ ਹੈ, ਉਹਦੇ 'ਤੇ ਇਨਵੈਸਟਮੈਂਟ ਹੋਈ ਹੈ, ਉਹਨੂੰ ਜਿਹੜਾ ਉਹਦੀ ਸਿਕਿਉਰਿਟੀ ਜ਼ਰੂਰ ਦਿੱਤੀ ਜਾਏ।
ਹੂੰ ਹੂੰ
ਇਹਦੇ 'ਚ ਜਿਹੜੀ ਜਿਹੜੀ ਡੈਫੀਸ਼ੀਐਂਸੀ ਹੈ, ਬਾਕੀ ਤੇ ਸਟਾਫ ਨੂੰ ਤੁਸੀਂ ਪੁੱਛ ਸਕਦੇ ਕਿਹੜੀ ਚੀਜ਼ ਹੈਗੀ ਹੈ।
ਲਈ ਕਲੀਨਿਕ ਘੱਟ ਲੋਕ ਦੱਸ ਰਿਹਾ, ਨਸ਼ੇੜੀਆਂ ਦਾ ਅੱਡਾ ਜ਼ਿਆਦਾ ਲੱਗਦਾ ਜੀ।
ਨਹੀਂ, ਨਸ਼ੇੜੀ ਤਾਂ ਮੈਂ ਤੁਹਾਨੂੰ ਹੁਣ ਦੱਸਿਆ ਜੀ, ਹੁਣ ਇੱਕ ਮਿੰਟ ਹੋਇਆ ਕਿ ਇੱਥੇ ਤੁਸੀਂ ਅੰਦਰ ਸਟੇਟਮੈਂਟ ਲੈ ਰਹੇ ਸੀ ਤੇ ਅਸੀਂ ਬਾਹਰ ਸੀਗੇ।
ਹੂੰ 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 ਹੂੰ
ਇੱਥੇ ਪਿਸ਼ਾਬ ਕਰਨ ਲਈ ਆਇਆ, ਉਹਨੂੰ ਪ੍ਰਾਰਥਨਾ ਕੀਤੀ ਹੈਗਾ ਤੇ ਕੋਈ ਉਹ ਸਕੂਟਰ ਵਾਲਾ ਜਾਂ ਕੋਈ ਹੋਰ ਸੀਗਾ।
ਹੂੰ ਹੂੰ ਹੂੰ
ਲੇਕਿਨ ਇਹ ਹੈ ਕਿ ਇੱਥੋਂ ਦਾ ਜਿਹੜੀ ਮੈਨੇਜਮੈਂਟ, ਜਿਹੜੀਆਂ ਡੈਫੀਸ਼ੀਐਂਸੀਜ਼ ਹੈਗੀਆਂ ਸਿਕਿਉਰਿਟੀ ਪਰਪਸ ਦੀਆਂ ਮੇਨ, ਕਿਉਂਕਿ ਦੋ ਵਾਰੀ ਇੱਥੇ ਕਹਿੰਦੇ ਹੈਪਨਿੰਗ ਵੀ ਹੋ ਚੁੱਕੀ ਹੈ ਤੇ ਜਿਹੜੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਚੋਰੀਆਂ ਹੋਈਆਂ ਕਹਿ ਰਹੇ। ਹੂੰ ਹੂੰ ਹੂੰ।
ਹਾਂਜੀ। ਤੇ।